Punjab ਦੇ ਹਾਲਾਤ ਇਹ ਨੇ ਕਿ Punjab ਦੇ ਵਿੱਚ 89 ਸਕੂਲ ਅਜਿਹੇ ਆ ਜਿਨ੍ਹਾਂ ਦੇ ਵਿੱਚ ਕੁੜੀਆਂ ਦੇ ਲਈ ਵੱਖਰੇ ਵਾਸ਼ਰੂਮ ਹੀ ਨਹੀਂ। ਇੱਕੋ ਵਾਸ਼ਰੂਮ ਆ ਉਹਨਾਂ ਸਕੂਲਾਂ ਦੇ ਵਿੱਚ, ਉਸੇ ਵਿੱਚ ਮੁੰਡੇ ਜਾਂਦੇ ਆ, ਉਸੇ ਵਿੱਚ ਲੜਕੀਆਂ ਨੂੰ ਜਾਣਾ ਪੈਂਦਾ ਹੈਗਾ। ਜ਼ਿਆਦਾਤਰ ਜਿਹੜੇ ਇਹ 4-5 ਦਿਨ ਹੁੰਦੇ ਆ, ਇਹਨਾਂ 4-5 ਦਿਨਾਂ ਦੇ ਵਿੱਚ ਉਹ ਲੜਕੀਆਂ ਸਕੂਲ ਹੀ ਨਹੀਂ ਜਾਂਦੀਆਂ, ਉਹ ਉੱਥੋਂ ਛੁੱਟੀ ਲੈਂਦੀਆਂ ਨੇ। ਤਾਂ ਜਿਹਦੇ ਕਰਕੇ ਉਹਨਾਂ ਦੀ ਜਿਹੜੀ ਸਟੱਡੀ ਦੇ ਵਿੱਚ ਵੀ ਪ੍ਰੋਬਲਮ ਆਉਂਦੀ ਆ, ਉਹਨਾਂ ਦੀ ਸਟੱਡੀ ਦੇ ਵਿੱਚ ਨੁਕਸਾਨ ਹੁੰਦਾ ਗਾ, ਗੈਪ ਪੈਂਦਾ ਗਾ। ਗੌਰਮੈਂਟ ਸਕੂਲਸ ਜੇਕਰ ਘਾਟੇ 'ਚ ਗਏ ਸੀ ਜਾਂ ਉੱਥੇ ਬੱਚੇ ਮਾਪੇ ਨਹੀਂ ਉਹਨੂੰ ਤਰਜੀਹ ਦਿੰਦੇ ਸੀ, ਉਹਦਾ ਰੀਜ਼ਨ ਇਹੀ ਸੀ ਕਿ ਉੱਥੇ ਓਨੀਆਂ ਸੁਵਿਧਾਵਾਂ ਨਹੀਂ ਮਿਲਦੀਆਂ ਜਿੰਨੀਆਂ ਪ੍ਰਾਈਵੇਟ ਸਕੂਲ ਸਾਨੂੰ ਪ੍ਰੋਵਾਈਡ ਕਰਾਉਂਦੇ ਆ, ਪ੍ਰਾਈਵੇਟ ਸੈਕਟਰ ਪ੍ਰੋਵਾਈਡ ਕਰਵਾਉਂਦਾ। ਜਾਂ ਤਾਂ ਇਹ ਕਹਿ ਸਕਦੇ ਹਾਂ ਕਿ ਜਿਹੜੀ ਇਹ ਪ੍ਰਸ਼ਾਸਨ ਦੀ ਜਿਹੜੇ ਅੱਗੇ ਅਫਸਰ ਆ ਉਹਨਾਂ ਦੀ ਅਣਗਹਿਲੀ ਆ, ਜਾਂ ਸਿੱਖਿਆ ਮੰਤਰੀ ਦੇ ਧਿਆਨ ਦੇ ਵਿੱਚ ਇਹ ਨਹੀਂ ਹੈਗਾ। 10 ਤੋਂ 15 ਹਜ਼ਾਰ ਦੇ ਨਿਅਰ ਅਬਾਊਟ ਕੁੜੀਆਂ ਪੜ੍ਹਦੀਆਂ ਹੋਣਗੀਆਂ ਤੇ ਉਹਨਾਂ 10-15 ਹਜ਼ਾਰ ਲੜਕੀਆਂ ਦਾ ਅੱਜ ਕਰੀਅਰ ਫਿਊਚਰ ਖਰਾਬ ਹੋ ਰਿਹਾ, ਉਹਨਾਂ ਨੂੰ ਮੈਡੀਕਲ ਇਸ਼ੂ ਹੋ ਰਹੇ ਨੇ, ਉਹਨਾਂ ਨੂੰ ਜਿਹੜੀਆਂ ਬਿਮਾਰੀਆਂ ਦੇ ਨਾਲ ਖਹਿਣਾ ਪੈ ਰਿਹਾ, ਇਸ ਤਰੀਕੇ ਦੀਆਂ ਸਮੱਸਿਆਵਾਂ ਉਹਨਾਂ ਨੂੰ ਹੋ ਰਹੀਆਂ ਨੇ।
ਬਿਲਕੁਲ। ਰਾਜਦੀਪ, ਇੱਕ ਨਵਾਂ ਸਰਵੇ ਆਇਆ ਕਿ ਹੁਣ ਕੁੜੀਆਂ ਜਿਹੜੀਆਂ ਉਹ ਸਰਕਾਰੀ ਸਕੂਲ ਤੋਂ ਛੁੱਟੀਆਂ ਲੈ ਲਓ ਜਾਂ ਕਹਿ ਰਹੇ ਹੋ ਵੀ ਸਕੂਲ ਛੱਡ ਕੇ ਜਾ ਰਹੀਆਂ। ਇਹ ਕਿਉਂ? ਇਹ ਨਵਾਂ ਕਾਰਨ ਕੀ ਬਣਿਆ ਕਿ ਜਿਹੜੀਆਂ ਆਮ ਘਰਾਂ ਦੀਆਂ ਕੁੜੀਆਂ ਸਰਕਾਰੀ ਸਕੂਲ 'ਚ ਪੜ੍ਹਦੀਆਂ ਸੀ, ਉਹ ਮੁੱਖ ਕਿਉਂ ਮੋੜ ਰਹੀਆਂ ਸਰਕਾਰੀ ਸਕੂਲ ਤੋਂ?
ਦਰਅਸਲ ਨਾ ਜਗਪ੍ਰੀਤ, ਲੇਡੀਜ਼ ਵਾਸਤੇ ਬਹੁਤ ਸਾਰੀਆਂ ਪ੍ਰੋਬਲਮਸ ਹੁੰਦੀਆਂ ਨੇ, ਖਾਸ ਤੌਰ ਦੇ ਉੱਤੇ ਇੱਕ ਪ੍ਰਾਈਵੇਸੀ ਉਹਨਾਂ ਨੂੰ ਚਾਹੀਦੀ ਹੁੰਦੀ ਆ।
ਹੂੰ
ਤੇ ਜੇਕਰ ਵਾਸ਼ਰੂਮ ਦੀ ਗੱਲ ਕੀਤੀ ਜਾਵੇ ਤਾਂ ਬੰਦਾ ਤਾਂ ਕਿਤੇ ਵੀ ਖੜ੍ਹ ਕੇ ਕਰ ਲੂਗਾ, ਬੰਦੇ ਦੇ ਲਈ ਗੱਲ ਹੋਰ ਆ, ਤੇ ਇੱਕ ਲੇਡੀਜ਼ ਦੇ ਵਾਸਤੇ ਬਹੁਤ ਔਖਾ ਹੁੰਦਾ। ਤੇ ਸਭ ਤੋਂ ਵੱਡੀ ਗੱਲ ਆ ਕਿ ਲੇਡੀਜ਼ ਦੇ ਲਈ ਵਾਸ਼ਰੂਮ ਨੂੰ ਸ਼ੇਅਰ ਕਰਨਾ ਬਹੁਤ ਔਖਾ ਹੁੰਦਾ ਗਾ, ਕਿਉਂਕਿ ਉਹਨਾਂ ਦੀ ਆਪਣੀਆਂ ਪ੍ਰੋਬਲਮਸ ਹੁੰਦੀਆਂ ਨੇ, ਇੱਕ ਆਪਣੀ ਪ੍ਰਾਈਵੇਸੀ ਹੁੰਦੀ ਆ।
ਬਿਲਕੁਲ।
ਤਾਂ ਆਪਾਂ ਆਮ ਦੇਖਦੇ ਹਾਂ ਕਿ ਹਰ ਥਾਂ ਦੇ ਉੱਤੇ ਜਿਹੜੇ ਵੱਖੋ ਵੱਖਰੇ ਵਾਸ਼ਰੂਮ ਬਣਾਏ ਜਾਂਦੇ ਨੇ ਲੇਡੀਜ਼ ਵਾਸਤੇ ਵੱਖਰੇ, ਚਾਹੇ ਉਹ ਆਫਿਸ ਹੋਵੇ, ਚਾਹੇ ਉਹ ਕੋਈ ਸੰਸਥਾ ਹੋਵੇ, ਪਬਲਿਕ ਟੋਇਲਟ ਹੋਣ ਜਾਂ ਹਰ ਥਾਵਾਂ ਦੇ ਉੱਤੇ ਨਾ ਵੱਖੋ ਵੱਖਰਾ ਇਹ ਚੀਜ਼ ਹੁੰਦੀ ਆ। ਤਾਂ ਸਰਕਾਰੀ ਸਕੂਲਾਂ ਦੇ ਜਿਹੜੇ ਹਾਲਾਤ ਇਹ ਹੋ ਚੁੱਕੇ ਆ, ਜਿੱਥੇ ਸਰਕਾਰ ਦੇ ਵੱਲੋਂ ਸਿੱਖਿਆ ਕ੍ਰਾਂਤੀ ਦੀ ਗੱਲ ਕੀਤੀ ਜਾਂਦੀ ਆ, ਸਿੱਖਿਆ ਨੀਤੀ ਦੀ ਗੱਲ ਕੀਤੀ ਜਾਂਦੀ ਆ, ਪਰ Punjab ਦੇ ਹਾਲਾਤ ਇਹ ਨੇ ਕਿ Punjab ਦੇ ਵਿੱਚ 89 ਸਕੂਲ ਅਜਿਹੇ ਆ ਜਿਨ੍ਹਾਂ ਦੇ ਵਿੱਚ ਕੁੜੀਆਂ ਦੇ ਲਈ ਵੱਖਰੇ ਵਾਸ਼ਰੂਮ ਹੀ ਨਹੀਂ। ਮਤਲਬ ਕਿ ਇੱਕੋ ਵਾਸ਼ਰੂਮ ਆ ਉਹਨਾਂ ਸਕੂਲਾਂ ਦੇ ਵਿੱਚ, ਉਸੇ ਵਿੱਚ ਮੁੰਡੇ ਜਾਂਦੇ ਆ, ਉਸੇ ਵਿੱਚ ਲੜਕੀਆਂ ਨੂੰ ਜਾਣਾ ਪੈਂਦਾ ਹੈਗਾ। ਤਾਂ ਹੁਣ ਜਿਹੜੀਆਂ ਲੜਕੀਆਂ ਨੇ, ਹੁਣ ਇੱਕ ਕੁਦਰਤ ਦੇ ਵੱਲੋਂ ਇੱਕ ਜਿਹੜਾ ਵਰਦਾਨ ਦਿੱਤਾ ਹੋਇਆ ਇੱਕ ਮਹਿਲਾ ਨੂੰ, ਮੈਂਸਸ ਵੀ ਆਉਣੇ ਆ, ਠੀਕ ਹੈ, ਤੇ ਆਪਣਾ ਜਿਹੜਾ ਉਹ ਉਹਨਾਂ ਨੇ ਜੋ ਆਪਣਾ ਟਰੀਟਮੈਂਟ ਉਹਦੇ ਵਿੱਚ ਲੈਂਦੀਆਂ ਨੇ, ਜਿਵੇਂ ਆਪਾਂ ਨੂੰ ਪਤਾ ਕਿ ਪੈਡ ਵਗੈਰਾ ਹੁਣ ਯੂਜ਼ ਕਰਨੇ ਪੈਂਦੇ ਆ ਨਾ, ਚੇਂਜ ਕਰਨਾ ਪੈਂਦਾ, ਬਹੁਤ ਸਾਰੀਆਂ ਪ੍ਰਾਈਵੇਸੀ ਗੱਲਾਂ ਹੁੰਦੀਆਂ ਨੇ ਕਿ ਮੈਨੂੰ ਲੱਗਦਾ ਅਸੀਂ ਕੈਮਰੇ ਦੇ ਉੱਤੇ ਉਹ ਚੀਜ਼ਾਂ ਨਹੀਂ ਐਕਸਪਲੋਰ ਕਰ ਸਕਦੇ। ਉਹ ਚੀਜ਼ ਨੂੰ ਸਮਝਣਾ ਪਊਗਾ। ਤਾਂ ਉਹ ਇੱਕ ਸਮੱਸਿਆ ਜ਼ਰੂਰ ਆਉਂਦੀ ਆ। ਤਾਂ ਫਿਰ ਉਹਦੇ ਕਰਕੇ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾਤਰ ਜਿਹੜੇ ਇਹ 4-5 ਦਿਨ ਹੁੰਦੇ ਆ, ਇਹਨਾਂ 4-5 ਦਿਨਾਂ ਦੇ ਵਿੱਚ ਉਹ ਲੜਕੀਆਂ ਸਕੂਲ ਹੀ ਨਹੀਂ ਜਾਂਦੀਆਂ, ਉਹ ਉੱਥੋਂ ਛੁੱਟੀ ਲੈਂਦੀਆਂ ਨੇ। ਤਾਂ ਜਿਹਦੇ ਕਰਕੇ ਉਹਨਾਂ ਦੀ ਜਿਹੜੀ ਸਟੱਡੀ ਦੇ ਵਿੱਚ ਵੀ ਪ੍ਰੋਬਲਮ ਆਉਂਦੀ ਆ, ਉਹਨਾਂ ਦੀ ਸਟੱਡੀ ਦੇ ਵਿੱਚ ਨੁਕਸਾਨ ਹੁੰਦਾ ਗਾ, ਗੈਪ ਪੈਂਦਾ ਗਾ। ਇੱਥੋਂ ਤੱਕ ਕਿ ਕਈ ਹਾਲਾਤ ਇਹੋ ਜਿਹੇ ਹੁੰਦੇ ਆ। ਫਿਰ ਦੂਜੀ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਜਦੋਂ ਇੰਨੇ ਬੰਦੇ ਇੱਕੋ ਵਾਸ਼ਰੂਮ ਨੂੰ ਯੂਜ਼ ਕਰਨਗੇ ਤਾਂ ਉਹ ਉੱਥੇ ਸਫਾਈ ਵੀ ਓਨੀ ਨਹੀਂ ਰਹਿ ਸਕਦੀ ਗੀ, ਤਾਂ ਫਿਰ ਉਹਦੇ ਨਾਲ ਜਿਹੜੀ ਹੋਰ ਬਿਮਾਰੀ ਫੈਲਣ ਦਾ ਵੀ ਖਤਰਾ ਰਹਿੰਦਾ ਗਾ, ਨੁਕਸਾਨ ਰਹਿੰਦਾ ਗਾ। ਤਾਂ ਇਸ ਕਰਕੇ ਜਿਹੜੀਆਂ ਲੜਕੀਆਂ ਨੇ ਉਹ ਇਸ ਚੀਜ਼ ਤੋਂ, ਜਿਹੜੇ ਤਾਂ ਪਰਿਵਾਰ ਅਫੋਰਡ ਕਰਦੇ ਆ ਕਿ ਯਾਰ ਅਸੀਂ ਆਪਦੇ ਬੱਚੇ ਨੂੰ ਇੱਕ ਚੰਗੇ ਸਕੂਲ 'ਚ ਪੜ੍ਹਾ ਸਕਦੇ ਹਾਂ ਕਿਸੇ ਪ੍ਰਾਈਵੇਟ 'ਚ, ਕਿਉਂਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਇਹ ਫੈਸਿਲਿਟੀ ਮਿਲਦੀ ਆ। ਗੌਰਮੈਂਟ ਸਕੂਲਸ ਜੇਕਰ ਘਾਟੇ 'ਚ ਗਏ ਸੀ ਜਾਂ ਉੱਥੇ ਬੱਚੇ ਮਾਪੇ ਨਹੀਂ ਉਹਨੂੰ ਤਰਜੀਹ ਦਿੰਦੇ ਸੀ, ਉਹਦਾ ਰੀਜ਼ਨ ਇਹੀ ਸੀ ਕਿ ਉੱਥੇ ਓਨੀਆਂ ਸੁਵਿਧਾਵਾਂ ਨਹੀਂ ਮਿਲਦੀਆਂ ਜਿੰਨੀਆਂ ਪ੍ਰਾਈਵੇਟ ਸਕੂਲ ਸਾਨੂੰ ਪ੍ਰੋਵਾਈਡ ਕਰਾਉਂਦੇ ਆ, ਪ੍ਰਾਈਵੇਟ ਸੈਕਟਰ ਪ੍ਰੋਵਾਈਡ ਕਰਵਾਉਂਦਾ। ਗੌਰਮੈਂਟ ਸੈਕਟਰ ਇਸੇ ਕਰਕੇ ਲੋਕਾਂ ਨੇ ਨਕਾਰੇ ਸੀ। ਪਰ ਮੌਜੂਦਾ ਸਰਕਾਰ ਦੇ ਵੱਲੋਂ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਦਿੱਲੀ ਦੇ ਤਰਜ਼ ਦੇ ਉੱਤੇ, ਦਿੱਲੀ ਮਾਡਲ ਦੇ ਉੱਤੇ ਪੰਜਾਬ ਸਰਕਾਰ ਬਣਾਈ। ਸਿੱਖਿਆ ਨੀਤੀ ਨੂੰ ਲੈ ਕੇ ਬਹੁਤ ਗੱਲਾਂ ਕੀਤੀਆਂ ਗਈਆਂ। ਹਾਲਾਂਕਿ ਸਿੱਖਿਆ ਮੰਤਰੀ ਹਰਜੋਤ ਬੈਂਸ ਚਿੰਤਤ ਨੇ, ਬਹੁਤ ਵਧੀਆ ਕੰਮ ਉਹ ਕਰ ਰਹੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਜਾਂ ਤਾਂ ਇਹ ਕਹਿ ਸਕਦੇ ਹਾਂ ਕਿ ਜਿਹੜੀ ਇਹ ਪ੍ਰਸ਼ਾਸਨ ਦੀ ਜਿਹੜੇ ਅੱਗੇ ਅਫਸਰ ਆ ਉਹਨਾਂ ਦੀ ਅਣਗਹਿਲੀ ਆ, ਜਾਂ ਸਿੱਖਿਆ ਮੰਤਰੀ ਦੇ ਧਿਆਨ ਦੇ ਵਿੱਚ ਇਹ ਨਹੀਂ ਹੈਗਾ। ਹਾਲਾਂਕਿ ਬਹੁਤ ਸਾਰੇ ਸਕੂਲਾਂ ਦੇ ਵਿੱਚ ਉਹਨਾਂ ਨੇ ਵਿਜ਼ਿਟ ਕੀਤਾ, ਉੱਥੇ ਜਾ ਕੇ ਉਹਨਾਂ ਨੇ ਦੇਖਿਆ। ਮੈਂ ਬਹੁਤ ਸਾਰੀਆਂ ਉਹਨਾਂ ਦੀਆਂ ਜਿਹੜੀਆਂ ਆਪਾਂ, ਕਿਉਂਕਿ ਮੋਸਟਲੀ ਇੱਕ ਜਰਨਲਿਸਟ ਹੋਣ ਦੇ ਨਾਤੇ ਆਪਾਂ ਉਹਨਾਂ ਨੂੰ ਹਰ ਇੱਕ ਧੰਦੇ ਨੂੰ, ਆਪਾਂ ਹਰ ਇੱਕ ਕਿੱਤੇ ਨੂੰ ਵਾਚ ਕਰਦੇ ਹਾਂ, ਤਾਂ ਉਹ ਜਾਂਦੇ ਆ ਜਿੱਥੇ ਇਹ ਪ੍ਰੋਬਲਮ ਸੀ ਉਹਨਾਂ ਨੇ ਮੌਕੇ ਦੇ ਉੱਤੇ ਸੋਲਵ ਕੀਤੀ ਆ। ਪਰ ਫਿਰ ਵੀ ਜਿਹੜਾ ਇਹ ਅੰਕੜਾ ਗਾ ਇਹ ਬਹੁਤ ਹੈਰਾਨ ਕਰ ਦੇਣ ਵਾਲਾ ਕਿ 2.5-3 ਸਾਲ ਹੋ ਗਏ ਮੁੱਖ ਸਾਡੇ ਮੰਤਰੀ ਸਾਹਿਬ ਜਿਹੜੇ ਸਕੂਲਾਂ ਦੇ ਵਿੱਚ ਜਾ ਰਹੇ ਆ, ਅਫਸਰਸ਼ਾਹੀ ਜਿਹੜੀ ਹੁੰਦੀ ਆ, ਟੀਮਾਂ ਬਣਾਈਆਂ ਹੁੰਦੀਆਂ, ਉਹ ਵਿਜ਼ਿਟ ਕਰਦੀਆਂ ਨੇ, ਪਰ ਇਹ ਸਮੱਸਿਆ ਹਾਲੇ ਤੱਕ ਹੱਲ ਨਹੀਂ ਹੋਈ। ਜਾਂ ਤਾਂ ਉਹਨਾਂ ਦੇ ਧਿਆਨ ਦੇ ਵਿੱਚ ਨਹੀਂ ਹੈ, ਜੇ ਧਿਆਨ ਦੇ ਵਿੱਚ ਆ ਤਾਂ ਇਸ ਨੂੰ ਹੱਲ ਨਹੀਂ ਕੀਤਾ ਗਿਆ। ਹੁਣ ਇਹ ਕਿਉਂ ਨਹੀਂ ਹੋਈ? ਹਾਲਾਂਕਿ ਇਹ ਕੰਮ ਮੈਨੂੰ ਲੱਗਦਾ ਕਿ ਸਭ ਤੋਂ ਪਹਿਲ ਦੇ ਆਧਾਰ ਦੇ ਉੱਤੇ ਹੋਣ ਵਾਲਾ ਕੰਮ ਆ।
ਨਹੀਂ, ਬਿਲਕੁਲ, ਜੇ ਤੁਸੀਂ ਲੜਕੀਆਂ ਦੇ ਨਜ਼ਰੀਏ ਤੋਂ ਵੇਖੋ ਤਾਂ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਵਾਸ਼ਰੂਮਸ ਹੀ ਨਹੀਂ ਹੈ ਸਕੂਲ 'ਚ। ਇੱਕੋ ਹੀ ਵਾਸ਼ਰੂਮ ਹੈ, ਮੁੰਡੇ ਵੀ ਉਹੀ ਯੂਜ਼ ਕਰ ਰਹੇ ਨੇ ਤੇ ਕੁੜੀਆਂ ਵੀ ਉਹੀ ਯੂਜ਼ ਕਰ ਰਹੀਆਂ। ਤਾਂ ਕਿਤੇ ਨਾ ਕਿਤੇ ਇਹ ਚਿੰਤਾ ਦਾ ਵਿਸ਼ਾ ਵੀ ਹੈ ਸਰਕਾਰ ਲਈ, ਕਿਉਂਕਿ ਸਰਕਾਰ ਨੇ ਬੜੇ ਵੱਡੇ ਵੱਡੇ ਕੰਮ ਗਿਣਾਏ ਨੇ ਸਕੂਲਾਂ ਦੇ।
ਹੂੰ ਬਿਲਕੁਲ, ਅਸਲ 'ਚ ਨਾ ਸਾਡੇ ਕੋਲ ਜਿਹੜੇ ਅੰਕੜੇ ਆਏ ਆ, ਮੈਂ ਇੱਕ ਮੋਟੇ-ਮੋਟੇ ਅੰਕੜਿਆਂ ਦੇ ਉੱਤੇ ਝਾਤ ਮਾਰ ਦਿੰਦਾ ਇੱਕ ਵਾਰੀ। ਗੁਰਦਾਸਪੁਰ ਦੇ ਜ਼ਿਲ੍ਹੇ ਦੇ ਵਿੱਚ 18 ਸਕੂਲ ਨੇ ਜਗਪ੍ਰੀਤ, ਜਿੱਥੇ ਲੜਕੀਆਂ ਨੂੰ ਇਹ ਸਮੱਸਿਆ ਸਹਿਣੀ ਪੈ ਰਹੀ ਹੈ, ਮਤਲਬ ਉੱਥੇ ਐਕਸਟਰਾ ਵਾਸ਼ਰੂਮ ਨਹੀਂ ਹੈਗੇ ਗੇ। ਅੰਮ੍ਰਿਤਸਰ 'ਚ 8 ਨੇ, ਤਰਨਤਾਰਨ 'ਚ 4 ਨੇ, ਜੇਕਰ ਵੱਡੀ ਅੰਕੜਾ ਪਟਿਆਲਾ 'ਚ 7 ਆ ਤੇ ਕਪੂਰਥਲਾ 'ਚ 7 ਆ, ਹੁਸ਼ਿਆਰਪੁਰ 'ਚ 5, ਬਠਿੰਡਾ 'ਚ 6, ਬਾਕੀ ਕਿਤੇ 1 ਨੇ, ਕਿਤੇ 2 ਨੇ, ਕਿਤੇ 3 ਨੇ। ਜੇ ਅਸੀਂ ਓਵਰਆਲ ਸਾਰਾ ਦੇਖਿਆ ਜਾਵੇ, ਸਾਡੇ ਨਾਲ ਗੁਆਂਢੀ ਸੂਬੇ ਵੀ ਆ ਸਾਡੇ, ਹਨਾ। ਹਾਲਾਂਕਿ ਸਿੱਖਿਆ ਕ੍ਰਾਂਤੀ ਹੈ ਜਿਹੜੀ ਉਹ Punjab ਦੇ ਅੰਦਰ ਜਾਂ ਦਿੱਲੀ ਦੇ ਅੰਦਰ ਆਮ ਆਦਮੀ ਪਾਰਟੀ ਨੇ ਕਿਹਾ ਸਿੱਖਿਆ ਦਾ ਸਭ ਤੋਂ ਵੱਧ ਰੌਲਾ ਇੱਥੇ ਪਿਆ। ਹੁਣ ਗੁਆਂਢੀ ਸੂਬਾ ਸਾਡਾ ਜਿਹੜਾ ਹਰਿਆਣਾ, ਉੱਥੇ 99.35% ਜਿਹੜਾ ਇਹ ਮੁਕੰਮਲ ਹੈਗੇ ਆ, ਮਤਲਬ ਕਿ ਐਕਸਟਰਾ ਵਾਸ਼ਰੂਮ ਲੜਕੀਆਂ ਦੇ ਲਈ ਵਾਸ਼ਰੂਮ ਬਣੇ ਹੋਏ ਆ।
ਬਿਲਕੁਲ।
ਹਿਮਾਚਲ ਦੇ ਵਿੱਚ 99.63% ਆ, ਹਰਿਆਣੇ ਚੋਂ ਵੀ ਵੱਧ ਆ ਉੱਥੇ, ਠੀਕ ਹੈ। Punjab ਦੇ ਅੰਦਰ 99.05% ਜਿਹੜੇ ਵਾਸ਼ਰੂਮ ਸਕੂਲਾਂ ਦੇ ਅੰਦਰ ਪ੍ਰੋਵਾਈਡ ਨੇ, ਮਤਲਬ ਕਿ ਪੂਰੇ 1%, 95 ਮਾਈਨਸ 95%, 0.95% ਜਿਹੜੀ Punjab ਦੀ ਰੇਸ਼ੋ ਆ, ਉਹ ਜਿਹੜੇ ਅੰਕੜੇ ਨੇ ਉਹ ਘੱਟ ਨੇ। ਹਾਲਾਂਕਿ ਹੁਣ ਬਹੁਤ ਸਾਰੇ ਲੋਕ ਕਹਿਣਗੇ ਕਿ ਯਾਰ ਇੰਨੇ ਕੁ ਨਾਲ ਕੀ ਹੁੰਦਾ ਗਾ, ਠੀਕ ਹੈ, ਪਰ ਇਹ ਵੀ ਬਹੁਤ ਵੱਡੀ ਗੱਲ ਆ, ਕਿਉਂਕਿ ਇਹਦੇ ਵਿੱਚ ਇਹ ਜਿਹੜੇ ਅੰਕੜੇ ਆ ਇੱਥੇ ਦੇਖਣ ਨੂੰ ਜ਼ਰੂਰ ਇਹ ਵੱਡੇ ਲੱਗਦੇ ਹੋਣਗੇ, ਬਹੁਤ ਘੱਟ ਲੱਗਦੇ ਹੋਣਗੇ, ਪਰ ਜਿਵੇਂ ਹੁਣ ਤੁਹਾਨੂੰ ਮੈਂ ਇੱਥੇ ਦੱਸਿਆ ਕਿ ਗੁਰਦਾਸਪੁਰ 'ਚ 18 ਜਾਂ ਅੰਮ੍ਰਿਤਸਰ 'ਚ 8, ਤਰਨਤਾਰਨ 'ਚ 4, ਹੁਣ ਜਿਹੜੇ ਇਹਨਾਂ 89 ਸਕੂਲਾਂ ਦੀ ਜਿਹੜੀ ਇਹ ਲਿਸਟ ਆਈ ਆ, ਜਿਹੜੇ ਇਹਨਾਂ ਸਕੂਲਾਂ ਦੇ ਵਿੱਚ ਬੱਚੀਆਂ ਪੜ੍ਹਨ ਜਾ ਰਹੀਆਂ ਨੇ ਉਹਨਾਂ ਨੂੰ ਤਾਂ ਪ੍ਰੋਬਲਮਸ ਆ ਰਹੀਆਂ ਨਾ। 89 ਸਕੂਲਾਂ ਦੇ ਵਿੱਚ ਜੇ ਆਪਾਂ ਮੋਟਾ-ਮੋਟਾ ਹਿਸਾਬ ਜਿਹਾ ਲਾਈਏ ਤਾਂ ਘੱਟੋ ਘੱਟ 10 ਤੋਂ 15 ਹਜ਼ਾਰ ਦੇ ਨਿਅਰ ਅਬਾਊਟ ਕੁੜੀਆਂ ਪੜ੍ਹਦੀਆਂ ਹੋਣਗੀਆਂ, ਤੇ ਉਹਨਾਂ 10-15 ਹਜ਼ਾਰ ਲੜਕੀਆਂ ਦਾ ਅੱਜ ਕਰੀਅਰ ਫਿਊਚਰ ਖਰਾਬ ਹੋ ਰਿਹਾ, ਉਹਨਾਂ ਨੂੰ ਮੈਡੀਕਲ ਇਸ਼ੂ ਹੋ ਰਹੇ ਨੇ, ਉਹਨਾਂ ਨੂੰ ਜਿਹੜੀਆਂ ਬਿਮਾਰੀਆਂ ਦੇ ਨਾਲ ਖਹਿਣਾ ਪੈ ਰਿਹਾ, ਇਸ ਤਰੀਕੇ ਦੀਆਂ ਸਮੱਸਿਆਵਾਂ ਉਹਨਾਂ ਨੂੰ ਹੋ ਰਹੀਆਂ ਨੇ।
ਬਿਲਕੁਲ
ਹਾਲਾਂਕਿ ਸਾਡੀ ਰਾਜਧਾਨੀ ਹੈ ਚੰਡੀਗੜ੍ਹ ਦੇ ਅੰਦਰ 100% ਆ, ਤੇ ਅੰਡੇਮਾਨ ਨਿਕੋਬਾਰ ਜਿਹੜੇ ਕਹਿ ਦਈਏ ਉੱਥੇ ਵੀ ਜਿਹੜੇ 100% ਜਿਹੜੇ ਅੰਕੜੇ ਆਏ ਨੇ, ਇਹ ਇੱਕ ਅਖਬਾਰ ਦੇ ਵੱਲੋਂ ਇਹਦੇ ਉੱਤੇ ਰਿਸਰਚ ਕੀਤੀ ਗਈ। ਇਹ ਸਾਰੇ ਅੰਕੜੇ ਇੱਕ ਨੈਸ਼ਨਲ ਹਿੰਦੀ ਦੇ ਅਖਬਾਰ ਨੇ ਜਗਪ੍ਰੀਤ ਆਪਣੀ ਰਿਪੋਰਟ ਪਬਲਿਸ਼ ਕੀਤੀ, ਉਸ ਦੇ ਬਿਹਾਫ ਦੇ ਉੱਤੇ ਆਪਾਂ ਜਿਹੜੀ ਇਹ ਜਾਣਕਾਰੀ ਸਾਂਝੀ ਕਰ ਰਹੇ ਹਾਂ। ਪਰ ਇਹ ਇਸ ਕਰਕੇ ਮੈਂ ਅੱਜ ਇਹਦੇ ਉੱਤੇ ਗੱਲਬਾਤ ਕਰਨੀ ਚਾਹੀ ਕਿਉਂਕਿ ਇਹ ਬਹੁਤ ਵੱਡੀ ਗੱਲ ਹੈ, ਗੱਲ ਛੋਟੀ ਨਹੀਂ ਹੈ, ਇਸ ਨੂੰ ਅਣਦੇਖਾ ਨਹੀਂ ਕੀਤਾ ਜਾ ਸਕਦਾ ਗਾ। ਤੇ ਇਹਦੇ ਉੱਤੇ ਮੈਨੂੰ ਲੱਗਦਾ ਸਾਡੇ ਮੰਤਰੀ ਹਰਜੋਤ ਬੈਂਸ ਜਿਹੜੇ ਪਹਿਲਾਂ ਵਧੀਆ ਕੰਮ ਕਰ ਰਹੇ ਆ, ਜੇ ਉਹਨਾਂ ਦੇ ਧਿਆਨ 'ਚ ਨਹੀਂ ਹੈਗਾ ਜਾਂ ਇਹ ਅਫਸਰਸ਼ਾਹੀ ਦੀ ਕਿਤੇ ਝੋਕ ਆ, ਜਾਂ ਕਈ ਵਾਰ ਕੀ ਹੁੰਦਾ ਨਾ, ਸਾਈਨਾਂ ਦਫ਼ਤਰ 'ਚੋਂ ਫਾਈਲਾਂ ਸਾਈਨ ਹੋ ਜਾਂਦੀਆਂ ਜਗਪ੍ਰੀਤ, ਅੱਗੇ ਜਿਹੜੇ ਅਫਸਰ ਬੈਠੇ ਆ ਜਿਨ੍ਹਾਂ ਨੇ ਕੰਮ ਕਰਾਉਣਾ ਹੁੰਦਾ ਉਹ ਕਰਦੇ ਨਹੀਂ ਗੇ। ਤਾਂ ਹੁਣ ਮੰਤਰੀ ਜਿਹੜਾ ਹੁੰਦਾ ਗਾ ਉਹ ਹਰ ਥਾਂ ਦੇ ਉੱਤੇ ਨਹੀਂ ਪਹੁੰਚ ਸਕਦਾ ਗਾ, ਆਪਾਂ ਇਕੱਲਾ ਉਹਨਾਂ ਨੂੰ ਬਲੇਮ ਵੀ ਨਹੀਂ ਕਰ ਸਕਦੇ। ਪਰ ਇਹ ਜ਼ਰੂਰ ਆ ਕਿਤੇ ਨਾ ਕਿਤੇ ਸਰਕਾਰ ਦੇ ਵੱਲੋਂ ਜਿਹੜੇ ਵਾਅਦੇ ਕਰਕੇ ਤੁਸੀਂ ਆਏ ਹੁੰਦੇ ਹੋ ਨਾ, ਜਾਂ ਜੋ ਕੁਝ ਦਿਖਾਇਆ ਹੁੰਦਾ ਪਬਲਿਕ ਨੂੰ, ਜਦੋਂ ਤੁਸੀਂ ਉਹਦੇ ਉੱਤੇ 100% ਪੂਰਾ ਨਹੀਂ ਉਤਰ ਪਾਉਂਦੇ ਤਾਂ ਫਿਰ ਲੋਕ ਸਵਾਲ ਚੁੱਕਦੇ ਆ ਤੇ ਮੀਡੀਆ ਵੀ ਸਵਾਲ ਇਸੇ ਕਰਕੇ ਚੁੱਕਦਾ, ਤਾਂ ਸਵਾਲ ਤਾਂ ਅੱਜ ਖੜੇ ਹੋ ਰਹੇ ਆ।
ਬਿਲਕੁਲ।
ਉਮੀਦ ਕਰਦੇ ਆ ਕਿ ਜ਼ਰੂਰ ਸਾਡੇ Punjab ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਇਸ ਅੰਕੜੇ ਦੇ ਵੱਲ ਧਿਆਨ ਦੇਣਗੇ ਤੇ ਅਗਲੀ ਵਾਰ ਅਸੀਂ ਬੈਠਾਂਗੇ ਤੇ ਅਸੀਂ ਇਹ ਚਰਚਾ ਕਰਾਂਗੇ ਕਿ ਯਾਰ ਉਸ ਦਿਨ ਅਸੀਂ ਚਰਚਾ ਕੀਤੀ ਸੀ ਤੇ ਸਾਡੇ ਸਿੱਖਿਆ ਮੰਤਰੀ ਨੇ ਉਹਦੇ ਤੇ ਤੁਰੰਤ ਐਕਸ਼ਨ ਲਿਆ ਤੇ ਅੱਜ ਪੰਜਾਬ ਦੀ ਜਿਹੜੀ ਸਥਿਤੀ ਆ ਉਹ ਬਹੁਤ ਬਿਹਤਰ ਹੋ ਗਈ ਆ। ਜਿਵੇਂ ਅਸੀਂ ਅੱਜ ਚੰਡੀਗੜ੍ਹ ਤੇ ਅੰਡੇਮਾਨ ਦਾ ਜ਼ਿਕਰ ਕੀਤਾ ਕਿ ਉੱਥੇ 100% ਆ, ਜਾਂ ਅਸੀਂ ਜ਼ਿਕਰ ਕੀਤਾ ਹਰਿਆਣਾ, ਹਿਮਾਚਲ, ਸਾਡੇ ਗੁਆਂਢੀ ਸੂਬਿਆਂ ਦੇ ਵਿੱਚ ਜਿਹੜੀ ਗਿਣਤੀ ਪਰਸੈਂਟੇਜ ਸਾਡੇ ਤੋਂ ਵੱਧ ਆ, ਤਾਂ ਅਸੀਂ ਵੀ ਮਾਣ ਨਾਲ ਕਹਿ ਸਕਾਂਗੇ ਨਹੀਂ ਯਾਰ, ਪੰਜਾਬ ਵੀ ਇੱਕ ਅਜਿਹਾ ਸਾਡਾ ਸਟੇਟ ਆ ਜਿੱਥੇ ਬੱਚਿਆਂ ਨੂੰ ਲੈ ਕੇ ਪੰਜਾਬ ਸਰਕਾਰ ਬਹੁਤ ਚਿੰਤਤ ਆ, ਖਾਸ ਤੌਰ ਦੇ ਉੱਤੇ ਸਿੱਖਿਆ ਨੀਤੀ ਨੂੰ ਲੈ ਕੇ ਜੋ ਉਹਨਾਂ ਨੇ ਵਾਅਦਾ ਕੀਤਾ ਸੀ ਉਹ ਪੂਰਾ ਕਰਕੇ ਦਿਖਾਇਆ।
ਜੀ।